ਜਦੋਂ ਕੋਈ ਇਨਸਾਨ ਸਿਰਫ ਇੱਕ ਤੇ ਭਰੋਸਾ ਰੱਖੇ, ਪਰ ਫਿਰ ਵੀ ਉਸ ਦੀ ਜ਼ਿੰਦਗੀ ਦੇ ਵਿੱਚ ਬਾਰ-ਬਾਰ ਦੁੱਖ ਤਕਲੀਫਾਂ ਆਈ ਜਾਣ, ਤਾਂ ਉਹ ਸੋਚਣ ਤੇ ਮਜਬੂਰ ਹੋ ਹੀ ਜਾਂਦਾ ਕਿ ਮੈਂ ਇਹੋ ਜਿਹੀ ਕਿਹੜੀ ਗਲਤੀ ਕਰਦਾ ਜਿਸ ਦੀ ਵਜ੍ਹਾ ਕਰਕੇ ਮੇਰੀ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫਾਂ ਜਾਣ ਦਾ ਨਾਂ ਹੀ ਨਹੀਂ ਲੈ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਨਸਾਨ ਉਦੋਂ ਟੁੱਟ ਜਾਂਦਾ ਜਦੋਂ ਉਹ ਭਰੋਸਾ ਵੀ ਇੱਕ ਤੇ ਰੱਖੇ, ਪਰ ਫਿਰ ਵੀ ਉਸ ਤੇ ਬਾਰ-ਬਾਰ ਪਰਚੇ ਪਈ ਜਾਣ, ਦੁੱਖ ਤਕਲੀਫਾਂ ਉਸ ਦੀ ਜ਼ਿੰਦਗੀ ਦੇ ਵਿੱਚ ਆਈ ਜਾਣ, ਤਾਂ ਫਿਰ ਉਹ ਸੋਚਦਾ ਕਿ ਹੁਣ ਮੈਂ ਆਪਣੇ ਦੁੱਖਾਂ ਦੀ ਪੰਡ ਕਿਸ ਦੇ ਅੱਗੇ ਖੋਲਾਂ। ਵਾਹਿਗੁਰੂ ਪਰਮਾਤਮਾ ਤਾਂ ਇਹ ਗੱਲ ਆਖਦੇ ਨੇ ਕਿ ਤੂੰ ਸਿਰਫ ਇੱਕ ਤੇ ਭਰੋਸਾ ਰੱਖ, ਜਿਸ ਤੇ ਮਰਜ਼ੀ ਰੱਖ, ਪਰ ਇੱਕ ਤੇ ਰੱਖ। ਮੈਂ ਤਾਂ ਸਿਰਫ ਇੱਕ ਗੁਰੂ ਨਾਨਕ ਦੇਵ ਜੀ ਨੂੰ ਮੰਨਦਾ, ਮੈਂ ਤਾਂ ਸਿਰਫ ਗੁਰੂ ਰਾਮਦਾਸ ਜੀ ਨੂੰ ਮੰਨਦਾ, ਮੈਂ ਤਾਂ ਸਿਰਫ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਮੰਨਦਾ। ਮੈਂ ਨਾ ਕਿਸੇ ਦੇਵੀ ਦੇਵਤੇ ਨੂੰ ਮੰਨਦਾ, ਨਾ ਮੈਂ ਕਿਸੇ ਮਸਜਿਦ ਨੂੰ, ਜਾਂ ਫਿਰ ਲਾ ਲਓ ਮੈਂ ਤਾਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਦਾ ਗੁਰੂ ਮੰਨਦਾ। ਮੈਂ ਕਿਸੇ ਵੀ ਹੋਰ ਧਰਮ, ਚਾਹੇ ਦੀ ਉਹ ਮਸਜਿਦ ਹੋਵੇ, ਚਾਹੇ ਦੀ ਹਿੰਦੂਆਂ ਦਾ ਮੰਦਿਰ ਹੋਵੇ, ਮੈਂ ਨਹੀਂ ਮੰਨਦਾ। ਸਾਧ ਸੰਗਤ ਜੀ, ਇੱਥੇ ਹੀ ਸਭ ਤੋਂ ਵੱਡੀ ਗਲਤੀ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਆਖਦੇ ਨੇ, ਮੇਰੀ ਪਿੱਠ ਸਭ ਤੋਂ ਪਹਿਲਾਂ ਉਸ ਵੱਲ ਆ ਜੋ ਇਹ ਹੰਕਾਰ ਕਰਦਾ ਕਿ ਮੈਂ ਜਿਹਨੂੰ ਮੰਨਦਾ ਉਹ ਸਭ ਤੋਂ ਵੱਡਾ। ਸਾਧ ਸੰਗਤ ਜੀ, ਇੱਕ ਵਾਰ ਇੱਕ ਬੀਬੀ ਕਿਸੇ ਮਹਾਂਪੁਰਖ ਨੂੰ ਆਖਦੀ ਆ, ਬਾਬਾ ਜੀ ਮੇਰੇ ਤੇ ਤਾਂ ਬਹੁਤ ਦੁੱਖ ਤਕਲੀਫਾਂ ਆਈ ਜਾਂਦੀਆਂ ਨੇ, ਮੈਂ ਤਾਂ ਸਿਰਫ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਨਦੀ ਆ, ਮੈਂ ਤਾਂ ਕਿਸੇ ਹੋਰ ਦੀ ਪਾਠ ਪੂਜਾ ਵੀ ਨਹੀਂ ਕਰਦੀ, ਨਾ ਸ਼ਿਵ ਜੀ ਦੀ, ਨਾ ਪਾਰਵਤੀ ਦੀ, ਨਾ ਕਿਸੇ ਵੀ ਮੰਦਰ ਨੂੰ ਮੱਥਾ ਟੇਕਦੀ ਹਾਂ, ਪਰ ਫਿਰ ਵੀ ਮੇਰੇ ਤੇ ਹੀ ਇੰਨੇ ਪਰਚੇ ਕਿਉਂ ਪੈਂਦੇ ਨੇ? ਉਹਨਾਂ ਮਹਾਂਪੁਰਖਾਂ ਦਾ ਬਚਨ ਸੀ ਕਿ ਬੀਬਾ ਤੂੰ ਤਾਂ ਬਹੁਤ ਵੱਡੀ ਗਲਤੀ ਕਰਦੀ ਆ। ਗੁਰੂ ਨਾਨਕ ਦੇਵ ਜੀ ਆਖਦੇ ਨੇ, ਜੇ ਤੁਸੀਂ ਇਹ ਮੰਨਦੇ ਹੋ ਕਿ ਸਿਰਫ ਸਾਡਾ ਹੀ ਗੁਰੂ ਵੱਡਾ, ਮੇਰੀ ਪਿੱਠ ਸਭ ਤੋਂ ਪਹਿਲਾਂ ਤੁਹਾਡੇ ਵੱਲ ਹੋਊਗੀ। ਸਾਰੇ ਆਪਦੀ ਆਪਦੀ ਜਗ੍ਹਾ ਤੇ ਵੱਡੇ ਨੇ ਭਾਈ, ਸਭ ਦਾ ਆਦਰ ਸਤਿਕਾਰ ਕਰਨਾ, ਪਰ ਬਣ ਕੇ ਤੂੰ ਇੱਕ ਦਾ ਰਹਿਣਾ। ਇੱਥੇ ਇਹ ਗੱਲ ਨਹੀਂ ਆਉਂਦੀ ਕਿ ਤੁਸੀਂ ਸਾਰਿਆਂ ਨੂੰ ਹੀ ਮੰਨਣਾ, ਇਹ ਗੱਲ ਆ ਕਿ ਤੁਸੀਂ ਸਿਰਫ ਇੱਕ ਤੇ ਵਿਸ਼ਵਾਸ ਰੱਖੋ, ਸ੍ਰੀ ਗੁਰੂ ਨਾਨਕ ਦੇਵ ਜੀ ਤੇ, ਪਰ ਜਿਹੜੇ ਦੂਸਰੇ ਧਰਮ ਨੇ ਉਹਨਾਂ ਦਾ ਵੀ ਸਤਿਕਾਰ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਤੇ ਮਿਹਰ ਜ਼ਰੂਰ ਕਰਨਗੇ।